ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਦੇ ਇਹ ਘੋੜੇ ਹੈਗੇ ਆ ਜੀ। ਗੁਰੂ ਮਹਾਰਾਜ ਦੇ ਅਸਤਬਲ ਦੇ ਵਿੱਚ ਇੱਕ ਤੋਂ ਇੱਕ ਨਸਲ ਹੈਗੀ ਜੀ। ਕਾਠੀਆਵਾੜੀ, ਮਾਰਵਾੜੀ, ਨੁਕਰੇ, ਸਿੰਧੀ ਜਾਤ ਜਿਹੜੀ ਹੁੰਦੀ ਹੈ, ਇਹ ਸਾਰੇ ਕੁਝ ਹਾਜ਼ਰ ਹੈਗੇ ਜੀ। ਇਹ ਇਤਿਹਾਸ ਕਿਹਨੂੰ ਨੂੰ ਪਤਾ ਨਹੀਂ ਹੈਗਾ, ਇਹ ਜਿਹੜੇ ਸੇਵਾਦਾਰ ਹੈਗੇ ਆ, ਇਹਨਾਂ ਨੂੰ ਪਤਾ ਹੈਗਾ ਜੀ। ਇੱਕ ਮਾਈ ਇਹਦੀ 40, 45, 50 ਸਾਲ ਦੀ ਜੀ, ਉਹ ਮਾਈ ਨੇ ਇੱਥੇ ਅਰਦਾਸ ਕਰਕੇ ਗਈ ਸੀ, ਗੁਰੂ ਪਾਤਸ਼ਾਹ ਹੋ। ਤੇ ਜਿਹੜਾ ਘੋੜਾ ਹੈਗਾ ਗੁੱਡੂ ਗੁਰੂ ਮਹਾਰਾਜ ਜੀ ਦਾ ਅਨਮੋਲ ਸਿੰਘ ਜੀ, ਉਹਨਾਂ ਦੇ ਨਾਲ ਪੰਜ ਘੋੜੇ ਪੰਜਾਂ ਪਿਆਰਿਆਂ ਵਾਲੇ ਇੱਥੇ ਹਾਜ਼ਰ ਹੁੰਦੇ ਹੈਗੇ। ਜਿਹੜਾ ਗੁਰੂ ਮਹਾਰਾਜ ਦਾ ਘੋੜਾ ਹੈਗਾ, ਉਹਨਾਂ ਨੂੰ ਸੋਨੇ ਦੀ ਕਾਠੀ ਪਾਉਂਦੇ ਹੈਗੇ ਆ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਦੇ ਇਹ ਘੋੜੇ ਹੈਗੇ ਆ ਜੀ। ਇਹ ਘੋੜਿਆਂ ਦੇ ਜਿੱਥੇ ਵੀ ਇਹ ਹਾਜ਼ਰ ਹੈਗੇ ਆ, ਇਹ ਸਾਰੇ ਸੰਗਤਾਂ ਨੇ ਚੜਾਏ ਹੋਏ ਘੋੜੇ ਜੀ, ਕਿਉਂਕਿ ਇਹਨਾਂ ਜਿਹਨਾਂ ਦੀ ਸ਼ਰਧਾ ਪੂਰੀ ਹੋ ਜਾਂਦੀ ਹੈ, ਇੱਥੇ ਘੋੜੇ ਚੜਾਏ ਜਾਂਦੇ ਜੀ। ਔਰ ਦੇਖੋ, ਇਹ ਗੁਰੂ ਪਾਤਸ਼ਾਹ ਦੇ ਜਿੰਨੇ ਵੀ ਇੱਥੇ ਘੋੜੇ ਚੜਾਏ ਜਾਂਦੇ ਹੈਗੇ, ਇਹਨਾਂ ਨੂੰ ਦਾਣਾ ਪਾਣੀ ਇਹਨਾਂ ਨੂੰ ਗੁਰੂ ਪਾਤਸ਼ਾਹ ਦੇ ਤਖਤ ਸੱਚਖੰਡ ਵੱਲੋਂ ਇਹਨਾਂ ਨੂੰ ਰੱਜ ਕੇ ਮਿਲਦਾ ਹੈਗਾ ਜੀ। ਛੋਲੇ 2-2 ਕਿਲੋ, ਜਿਹੜਾ ਚੋਕਰ ਹੁੰਦਾ ਬਰਾਨ, ਉਹ ਵੀ ਗੁਰੂ ਪਾਤਸ਼ਾਹ ਕੋਲੋਂ ਇਹਨਾਂ ਤੋਂ ਹੈਗਾ ਜੀ। ਜਿਹੜੇ ਪੱਠੇ ਆਉਂਦੀ ਆ ਗੁਰੂ ਦੇ ਖੇਤੀ ਵਿੱਚੋਂ, ਉਹ ਵੀ ਗੁਰੂ ਮਹਾਰਾਜ ਦੇ ਇੱਥੇ ਹਾਜ਼ਰ ਹੈਗਾ ਜੀ। ਤੇ ਗੁਰੂ ਮਹਾਰਾਜ ਜੀ ਦੇ ਇਹ ਦੇਖੋ ਜੀ, ਇੱਕ ਤੇ ਇੱਕ ਘੋੜਾ ਇੱਥੇ ਚੜ੍ਹਦੀ ਕਲਾ ਵਿੱਚ ਹੈਗਾ ਜੀ। ਲੋਕਾਂ ਕਹਿੰਦੇ ਇਹ ਨਸਲ ਹੈਗੀ, ਉਹ ਨਸਲ ਹੈਗੀ ਹੈ। ਗੁਰੂ ਮਹਾਰਾਜ ਦੇ ਅਸਤਬਲ ਦੇ ਵਿੱਚ ਇੱਕ ਤੋਂ ਇੱਕ ਨਸਲ ਹੈਗੀ ਜੀ। ਕਾਠੀਆਵਾੜੀ, ਮਾਰਵਾੜੀ, ਨੁਕਰੇ, ਸਿੰਧੀ ਜਾਤ ਜਿਹੜੀ ਹੁੰਦੀ ਹੈ, ਇਹ ਸਾਰੇ ਕੁਝ ਹਾਜ਼ਰ ਹੈਗੇ ਜੀ ਗੁਰੂ ਮਹਾਰਾਜ ਦੇ ਅਸਤਬਲ ਦੇ ਵਿੱਚ। ਇਹ ਸਾਰੇ ਮੇਲੇ ਵਿੱਚ ਜਾਂਦੇ ਹੈਗੇ ਆ। ਜਿਹੜੀ ਫੌਜ ਆਉਂਦੀ ਹੈ ਗੁਰੂ ਪਾਤਸ਼ਾਹ ਦੀ, ਜਿਹੜੀ ਸਿੱਖ ਕੌਮ ਆਉਂਦੀ ਹੈ, ਇਹ ਮੇਲੇ ਵਿੱਚ ਦਸਹਿਰਾ, ਹੋਲਾ ਮਹੱਲਾ, ਦੀਪ ਮਹੱਲਾ, ਵਿਸਾਖੀ ਮਹੱਲਾ, ਮਹਾਰਾਜ ਦਾ ਜਨਮ ਦਿਹਾੜਾ, ਇਹ ਸਾਰੇ ਹੀ ਘੋੜੇ ਗੁਰੂ ਮਹਾਰਾਜ ਦੇ ਇੱਥੇ ਹਾਜ਼ਰੀ ਭਰਦੇ ਹੈਗੇ ਆ। ਤੇ ਜਿਹੜਾ ਘੋੜਾ ਹੈਗਾ ਗੁੱਡੂ ਗੁਰੂ ਮਹਾਰਾਜ ਜੀ ਦਾ ਅਨਮੋਲ ਸਿੰਘ ਜੀ, ਉਹਨਾਂ ਦੇ ਨਾਲ ਪੰਜ ਘੋੜੇ ਪੰਜਾਂ ਪਿਆਰਿਆਂ ਵਾਲੇ ਇੱਥੇ ਹਾਜ਼ਰ ਹੁੰਦੇ ਹੈਗੇ ਆ। ਜਿਹੜਾ ਗੁਰੂ ਮਹਾਰਾਜ ਦਾ ਘੋੜਾ ਹੈਗਾ, ਉਹਨਾਂ ਨੂੰ ਸੋਨੇ ਦੀ ਕਾਠੀ ਪਾਉਂਦੇ ਹੈਗੇ ਆ। ਇਹ ਇਸ ਟਾਈਮ ਦੀ ਹੈਗੀ ਹੈ 1.25 ਮਣ ਸੋਨੇ ਦੀ ਕਾਠੀ।
ਇੱਕ ਮਾਈ ਇੱਥੇ ਆਈ ਸੀ, ਅੱਧੀ ਉਮਰ ਦੀ ਸੀ, 40-45 ਸਾਲ ਦੀ ਜੀ। ਇਹ ਇਤਿਹਾਸ ਕਿਹਨੂੰ ਨੂੰ ਪਤਾ ਨਹੀਂ ਹੈਗਾ, ਇਹ ਜਿਹੜੇ ਸੇਵਾਦਾਰ ਹੈਗੇ ਆ, ਇਹਨਾਂ ਨੂੰ ਪਤਾ ਹੈਗਾ ਜੀ। ਇੱਕ ਮਾਈ ਆਈ 40, 45, 50 ਸਾਲ ਦੀ ਜੀ। ਉਹ ਮਾਈ ਨੇ ਇੱਥੇ ਅਰਦਾਸ ਕਰਕੇ ਗਈ ਸੀ, ਗੁਰੂ ਪਾਤਸ਼ਾਹ ਹੋ, ਮੈਨੂੰ ਇੱਥੇ ਕੋਈ ਵੀ ਪੁੱਤਰ ਦੀ ਦਾਤ ਨਹੀਂ ਹੈਗੀ, ਕੋਈ ਬੱਚੇ ਦੀ ਦਾਤ ਨਹੀਂ ਹੈਗੀ। ਤੋ ਇੱਥੇ ਅਰਦਾਸ ਕਰਕੇ ਗਈ ਉਹਨੇ, ਤੋ ਮਾਤਾ ਜੀ ਨੂੰ ਉੱਥੇ ਪੁੱਤਰ ਦੀ ਦਾਤ ਹੋਈ ਹੈ। ਤੇ ਉਹਨਾਂ ਮਾਤਾ ਜੀ ਨੇ ਕੀ ਕੀਤਾ, ਗੁਰੂ ਪਾਤਸ਼ਾਹ ਵਾਸਤੇ ਗੁਰੂ ਮਹਾਰਾਜ ਦੇ ਸੋਨੇ ਦੀ ਕਾਠੀ ਤੇ ਸੋਨੇ ਦੇ ਹਾਰ, ਜਿਹੜੇ ਸੋਨੇ ਦੇ ਝਾਂਜਰ, ਸੋਨੇ ਦੀ ਕਾਜਾ ਲਗਾਮ, ਉਹ ਮਾਈ ਨੇ ਇੱਥੇ ਹਾਜ਼ਰ ਕੀਤੀ ਹੈਗੀ ਜੀ। ਉਹ ਮਾਈ ਦਾ ਜਿਹੜਾ ਨੁਕਤਾ ਹੁੰਦਾ ਗੁਰੂ ਪਾਤਸ਼ਾਹ ਦੇ ਘੋੜਿਆਂ ਦੇ ਉੱਤੇ, ਉਹਨਾਂ ਦੇ ਮਾਈ ਦੇ ਨਾਂ ਤੇ ਉਹਨਾਂ ਦਾ ਐਡਰੈਸ ਵੀ ਲਿਖਿਆ ਹੈਗਾ ਜੀ। ਗੁਰੂ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਇੱਥੇ ਜੀ। ਇੱਥੇ ਹਾਜ਼ਰ ਨਾਜ਼ਰ ਗੁਰੂ ਪਾਤਸ਼ਾਹ ਹੈਗੇ ਆ, ਜੋ ਮਨ ਮੰਗਿਆ ਮੁਰਾਦਾਂ ਹੀ ਸਾਰੇ ਹੀ ਪਾਉਂਦੇ ਹੈਗੇ ਜੀ। ਸੱਚੇ ਦਿਲੋਂ ਇੱਥੇ ਜਿਹੜਾ ਵੀ ਮੰਗਦਾ, ਗੁਰੂ ਪਾਤਸ਼ਾਹ ਉੱਥੇ ਦੇ ਦਿੰਦਾ ਉਹਨਾਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।